ਤੋੜ ਕੇ, ਸਾਉਣ ਦੇ ਮਹੀਨੇ ਵੇ ਤੂੰ ਆਇਆ ਗੱਡੀ ਤੋੜ ਕੇ। ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪਰਨਾਲੇ
ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਇੱਧਰ ਅੱਗੇ ਦੀ ਨਾ ਲੰਘੋ।
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਓਏ ਗੱਡ ਗੰਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡ ਗੰਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ। ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਢਿੱਡ ਵਿੱਚ ਪੈਂਦੇ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ
ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਓਏ ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ?
ਮੇਰਾ ਮਾਹੀ ਬੰਗਲੇ ਵਿੱਚ ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ।
ਵਾਹ ਜੀ ਵਾਹ। ਓ ਛੰਨੇ ਉੱਤੇ ਛੰਨਾ ਛੰਨਾ ਭਰੇ ਅੱਜ ਮਹਿਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰੇ ਅੱਜ ਮਹਿਣ ਦਾ। ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ,
ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲ।
ਵੀ ਕਸਾ ਬੈਠਾ ਦਾੜ੍ਹੀ ਨੂੰ, ਦਾੜ੍ਹੀ ਨੂੰ ਅਗਲਾ ਬੈਠਾ, ਦਾੜ੍ਹੀ ਨੂੰ, ਦਾੜ੍ਹੀ ਨੂੰ ਅਗਲਾ ਬੈਠਾ, ਦਾੜ੍ਹੀ ਨੂੰ, ਦਾੜ੍ਹੀ ਨੂੰ ਅਗਲਾ ਬੈਠਾ, ਦਾੜ੍ਹੀ ਨੂੰ।
ਪਿਓ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਂ ਪਿਓ ਨੇ ਪਾਏ। ਇੱਕੋ ਤਵੀਤ ਮੇਰਾ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ।
ਸਾਰੇ ਤਾਂ ਗਹਿਣੇ ਤੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਮੇਰੇ ਘਰ ਦਾ ਨੀ, ਜਦੋਂ ਪਾਉਂਦੀ ਤੇ ਬਹਿ ਜਾ ਬਹਿ ਜਾ ਕਰਦਾ ਨੀ, ਜਦੋਂ ਪਾਉਂਦੀ ਤਾਂ ਬਹਿ ਜਾ ਬਹਿ ਜਾ ਕਰਦਾ ਨੀ, ਜਦੋਂ ਪਾਉਂਦੀ ਤਾਂ ਬਹਿ ਜਾ ਬਹਿ ਜਾ ਕਰਦਾ ਨੀ।
ਕਰਵਾ ਦਿਓ।
ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਅਸੀਂ ਸਾਰੇ ਜਾਵਾਂਗੇ। ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਦੇ ਮੰਗ ਲਿਆਵਾਂਗੇ। ਇੱਕ ਵਾਰ। ਤੁਸੀਂ ਸਾਡੇ ਘਰ ਆਏ, ਤੁਸੀਂ ਸਾਡੇ ਘਰ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਸਾਰਿਆਂ ਵੱਲੋਂ ਫਰਮਾਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ।
ਆਉਣੋਂ ਜਾਣੋਂ ਹਟ ਗਏ ਵੀਰ ਨਾ ਕੀ ਬਣਾਈਆਂ ਤੇਰੇ, ਤੇ ਸੱਤਰ ਹੋਵੇ ਬਣਦੇ ਸੀਰ ਨੀ। ਰੂਪ ਵੰਡਿਆ ਨਾ ਜਾਵੇ ਹੌਕਾ ਵੀਰ ਦਾ, ਬਹਿ ਕੇ ਉੱਠਿਆ ਨਾ ਜਾਵੇ।
ਨੀ ਹਰਾ ਪੋਣਾ ਨੀ ਖੱਟਾ ਪੋਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ। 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 ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਸੀਖਾਂ ਸਾਡੇ ਦੇਸ਼ ਦੀਆਂ। ਕੌਣ ਕਰੂਗਾ ਰੀਸਾਂ ਸਾਡੇ ਦੇਸ਼ ਦੀਆਂ? ਕੌਣ ਕਰੂਗਾ ਰੀਸਾਂ ਸਾਡੇ ਦੇਸ਼ ਦੀਆਂ? ਕੌਣ ਕਰੂਗਾ ਰੀਸਾਂ ਸਾਡੇ ਦੇਸ਼ ਦੀਆਂ?
ਹੈਲੋ, ਇੱਥੇ ਦਰਾਣੀ ਜਠਾਣੀ ਵੀ ਹੋਣਗੀਆਂ ਹਨਾ, ਭੈਣਾਂ ਭੈਣਾਂ ਵੀ ਹੋਣਗੀਆਂ। ਵਾਹ ਜੀ ਵਾਹ, ਦੱਸਦੇ ਕਿਉਂ ਨਹੀਂ ਵੀ ਅਸੀਂ ਦਰਾਣੀ ਜਠਾਣੀ? ਆ ਜਾਓ ਜੀ। ਹੋਏ ਉਰਲੇ ਬਾਜ਼ਾਰ ਵਿੱਚ ਕੰਠਾ ਕਰਵਾਉਣੀ ਆ, ਉਰਲੇ ਬਾਜ਼ਾਰ ਵਿੱਚ ਕੰਠਾ ਕਰਵਾਉਣੀ ਆ, ਪਰਲੇ ਬਾਜ਼ਾਰ ਵਿੱਚ ਬੰਦ ਗਜਰੇ ਨੀ, ਅੱਡ ਹੋਊਂਗੀ ਜਠਾਣੀ ਤੇਰੇ ਲੈ ਕੇ ਬਦਲੇ ਨੀ, ਅੱਡ ਹੋਊਂਗੀ ਜਠਾਣੀ ਤੇਰੇ। ਹੋ ਜੇਠ ਨਿਮਾਣਾ ਡੁੱਬ ਜਾਣਾ, ਮੈਨੂੰ ਗਾਲ ਬਿਨਾ ਨਾ ਬੋਲੇ। ਜੇਠ ਨਿਮਾਣਾ ਡੁੱਬ ਜਾਣਾ, ਮੈਨੂੰ ਗਾਲ ਬਿਨਾ ਨਾ ਬੋਲੇ। ਮਾਰ ਦੇਣਾ ਸੀ ਜਾਨੋਂ ਜੇ ਨਾ ਲੁਕਦੀ ਸੰਦੂਖਾਂ ਓਹਲੇ। ਵੀਰ ਹੋਊਗਾ ਤੇਰਾ ਅੜਿਆ, ਉਹ ਕੀ ਲੱਗਦਾ ਮੇਰਾ, ਮੇਰੇ ਪੈਰ ਦੀ ਜੁੱਤੀ ਰਿਹਾ ਕੋਲ ਖੜਾ ਵੇ ਮੈਂ ਜੇਠ ਨੇ ਕੁੱਟੀ। ਹੋ ਰਾਈ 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 ਨੀ ਤੁਸੀਂ ਦੋਵੇਂ ਨੱਚ ਲਓ, ਨੈਣਾਂ ਭਰਜਾਈ ਨੀ ਤੁਸੀਂ ਦੋਵੇਂ ਨੱਚ ਲਓ। ਇੱਥੋਂ ਲੰਘੀਆਂ ਨਣਾਨਾਂ ਮੇਰੀਆਂ, ਲੋਕਾਂ ਪਾਣੇ ਮੇਮਾਂ ਲੰਘੀਆਂ। ਇੱਥੋਂ ਲੰਘੀਆਂ ਨਣਾਨਾਂ ਮੇਰੀਆਂ। ਚੰਨ ਤੋਂ, ਹੁਣ ਮੈਨੂੰ ਐ ਵੀ ਦੱਸ ਦੋ ਭਰਜਾਈ ਕਿਹੜੀ ਆ? ਉਹ ਭਰਜਾਈ ਵਾਹ ਜੀ। ਹੋ ਚੰਨ ਤੋਂ ਪਿਆਰੀ ਮੈਨੂੰ ਤੂੰ ਨਣਦੇ, ਤੇਰੇ ਤੋਂ ਪਿਆਰਾ ਤੇਰਾ ਵੀਰ ਨੀ, ਜਦ ਗੱਲਾਂ ਕਰਦਾ ਹੱਸਦਾ ਦੰਦਾਂ ਦਾ ਪੀੜ ਨੀ, ਜਦ ਗੱਲਾਂ ਕਰਦਾ ਹੱਸਦਾ ਦੰਦਾਂ ਦਾ ਪੀੜ ਨੀ, ਜਦ ਗੱਲਾਂ ਕਰਦਾ। ਚੰਨ ਤੋਂ ਪਿਆਰੀ ਮੈਨੂੰ ਤੂੰ ਨਣਦੇ, ਤੇਰੇ ਤੋਂ ਪਿਆਰਾ ਤੇਰਾ ਵੀਰ ਨੀ, ਜਦ ਕੁੱਟਣ ਲੱਗਦਾ ਹੋਰਾਂ ਨਾ ਲੱਗਦੀ ਭੀੜ ਨੀ, ਜਦ ਕੁੱਟਣ ਲੱਗਦਾ ਹੋਰਾਂ ਨਾ ਲੱਗਦੀ ਭੀੜ ਨੀ, ਜਦ ਕੁੱਟਣ ਲੱਗਦਾ। ਇਹ ਨੂੰਹ ਸੱਸ ਵੀ।
ਹੋਰ ਵੀ ਕੁੜੀਆਂ ਪਈਆਂ ਹੋਈਆਂ, ਹਨੇਰਾ ਹੋ ਜੂ ਮੁੜ ਕੇ, ਕੀ ਫਾਇਦਾ? ਹਨੇਰਾ ਹੋ ਜੂ ਮੁੜ ਕੇ, ਤਾਂ ਦਿਓ। ਡਾਕਟਰਾ ਬੈਗ ਪਰੇ ਨੂੰ ਕਰ ਵੇ, ਸੱਸ ਮੇਰੀ ਦੇ ਲਾ ਦੇ ਟੀਕਾ, ਮੈਨੂੰ ਲੱਗਦਾ ਡਰ ਵੇ। ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ
ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ।
ਮੈਂ ਬਿਠਾਇਆ ਮੂੰਗੀ ਦੇ ਰਾਖੀ, ਮੈਂ ਬਿਠਾਇਆ ਮੂੰਗੀ ਦੇ ਰਾਖੀ, ਉੱਥੇ ਡੇਰਾ ਲਾ ਲਿਆ। ਹਾਏ ਨੀ ਜਾਏ ਵੱਢੀ ਦਾ ਟਿੱਡੀਆਂ ਨੇ ਖਾ ਲਿਆ, ਹਾਏ ਨੀ ਜਾਏ ਬੱਤੀ ਦਾ ਕੁੱਤਿਆਂ ਨੇ ਖਾ ਲਿਆ, ਹਾਏ ਨੀ ਜਾਏ ਬੱਤੀ ਦਾ ਕੁੱਤਿਆਂ ਨੇ।
ਪਾਵੇ ਸੋਹਣ ਵੀਰ ਇਕੱਠੀਆਂ ਕਰੇ, ਬੰਦ ਬੰਦਰਾ ਵਿਛੋੜਾ ਪਾਵੇ ਸੋਹਣ ਵੀਰ। ਅੱਗੇ ਭੈਣਾਂ ਨੂੰ ਵੀਰ ਲੈਣ ਜਾਂਦੇ, ਅੱਗੇ ਭੈਣਾਂ ਨੂੰ ਵੀਰ ਲੈਣ ਜਾਂਦੇ, ਹੁਣ ਜਾਂਦੇ ਨੇ ਨਾਈ, ਮੁਹੱਬਤਾਂ ਤੋੜ ਗਏ ਭੈਣਾਂ ਨਾਲੋਂ ਭਾਈ, ਮੁਹੱਬਤਾਂ ਤੋੜ ਗਏ ਭੈਣਾਂ ਨਾਲੋਂ ਭਾਈ, ਮੁਹੱਬਤਾਂ ਤੋੜ ਗਏ ਭੈਣਾਂ ਭਾਈ। ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਓ ਊਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰੇ ਬਗਾਨੇ ਜਾਂਦਾ ਨੀ, ਘਰ ਦੀ ਸ਼ੱਕਰ ਖੰਡ ਬੂਰਾ। ਗੁੜ ਚੋਰੀ ਦਾ ਖਾਂਦਾ ਸੁੰਨੀਆਂ ਸੇਜਾਂ ਤੇ, ਜਾਨ ਹੀਲ ਕੇ ਜਾਂਦਾ ਸੁੰਨੀਆਂ ਸੇਜਾਂ ਤੇ, ਹੀਲ ਕੇ ਜਾਂਦਾ ਸੁੰਨੀਆਂ ਸੇਜਾਂ ਤੇ, ਜਾਨ ਹੀਲ ਕੇ ਜਾਂਦਾ।
ਪਾਟਾ ਚੰਦਾ ਨੀ ਵਿਛੋੜਾ ਪਾਵੇ ਸੋਹਣ ਵੀਰ।
ਤਾਈਆਂ, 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 ਇੱਕ ਪਿੰਡ ਮੈਂ ਦੇਖਿਆ, ਇੱਕ ਪਿੰਡ ਮੈਂ ਦੇਖਿਆ, ਉੱਥੇ ਦਰੀਆਂ ਸੁੱਕਣੀਆਂ ਪਾਈਆਂ, ਇੱਕ ਦਰੀ ਮੈਂ ਚੱਕ ਲਈ, ਇੱਕ ਦਰੀ ਮੈਂ ਚੱਕ ਲਈ, ਮੇਰੇ ਮਗਰ ਚੰਡੇਲਾਂ ਲਾਈਆਂ।
ਥੋੜ੍ਹਾ ਜਿਹਾ ਪਿੱਛੇ ਨੂੰ ਹੋ ਜਾਓ ਨਾ।
ਚਰਖੇ ਤੇ ਗਿਣ ਗਿਣ ਮੇਖਾਂ ਲਾਈਆਂ, ਬੰਤੋ ਦੇ ਚਰਖੇ ਤੇ।
ਖੁੱਲ੍ਹਾ ਥਾਂ ਤਾਂ ਛੱਡੋ।
ਲਾਈਆਂ ਬੰਤੋ ਦੇ ਚਰਖੇ ਤੇ।
ਆ ਵੇ ਡਾਕਟਰਾ, ਬੇ ਡਾਕਟਰਾ, ਬੈਗ ਪਰੇ ਨੂੰ ਕਰ ਵੇ, ਸੱਸ ਮੇਰੀ ਦੇ ਲਾ ਦੇ ਟੀਕਾ, ਸੱਸ ਮੇਰੀ ਦੇ ਲਾ।